ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਅੱਜ ਨਾ ਆਪਾਂ ਜਿਪਸੀ ਦੀ ਗੱਲ ਕਰਨ ਲੱਗੇ ਆ। ਤੁਸੀਂ ਸੋਚਦੇ ਹੋਵੋਗੇ ਕਿ ਜਿਹੜੀ ਮੰਤਰੀਆਂ ਦੀਆਂ ਗੱਡੀਆਂ ਅੱਗੇ ਟੂੰ ਟੂੰ ਕਰਦੀ ਜਾਂਦੀ ਆ, ਕਿਤੇ ਉਸ ਜਿਪਸੀ ਦੀ ਗੱਲ ਕਰਦਾ। ਉਹ ਜਿਪਸੀ ਦੀ ਗੱਲ ਨਹੀਂ ਕਰਦੇਗੇ। ਅੱਜ ਆਪਾਂ ਜਿਪਸੀ ਐਚ ਐਫ ਬੁੱਲ ਦੀ ਗੱਲ ਕਰਦੇ ਆ, ਜਿਹੜਾ ਲక్ష్ਮੀ ਡੇਅਰੀ ਫਾਰਮ ਦੇ ਵਿੱਚ ਖੜਾ ਹੋਇਆ। ਜਦੋਂ ਗੱਲ ਲక్ష్ਮੀ ਡੇਅਰੀ ਫਾਰਮ ਦੀ ਆਉਂਦੀ ਆ ਤੇ ਉਦੋਂ ਤੁਹਾਨੂੰ ਪਤਾ ਹੀ ਆ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਉੱਥੇ ਹਰ ਪਸ਼ੂ ਚੋਟੀ ਦਾ, ਭਾਵੇਂ ਤਾਂ ਝੋਟੀਆਂ ਵੇਖ ਹੋਣ, ਭਾਵੇਂ ਮੱਝਾਂ ਹੋਣ, ਭਾਵੇਂ ਐਚ ਐਫ ਬੁੱਲ ਹੋਣ, ਭਾਵੇਂ ਸਾਹੀਵਾਲ ਹੋਵੇ, ਭਾਵੇਂ ਜਰਸੀ, ਭਾਵੇਂ ਨੀਲੀ ਰਾਵੀ ਤੇ ਭਾਵੇਂ ਮੋਹਰਾ ਦੇ ਬੁੱਲ ਆ, ਜਿਨ੍ਹਾਂ ਨੇ ਪੂਰੀ ਧੁੰਮ ਪਾ ਕੇ ਰੱਖੀ ਹੋਈ ਆ। ਜਿਵੇਂ ਆਪਾਂ ਕੋਹੀਨੂਰ ਦੀ ਗੱਲ ਕਰੀਏ, ਮੋਦੀ ਦੀ ਗੱਲ ਕਰੀਏ, ਸਿਕੰਦਰ ਦੀ ਗੱਲ ਕਰੀਏ, ਨਾਗ, ਰਾਣਾ ਤੇ ਸ਼ੋਕ ਬੁੱਲ ਬੜਾ ਚੋਟੀ ਦਾ ਬੁੱਲ ਆ। ਤੇ ਇਸ ਤਰ੍ਹਾਂ ਦੇ ਕਈ ਬੁੱਲ ਆ ਜਿਹੜੇ ਬੜੇ ਸੋਹਣੇ ਤੇ ਘੈਂਟ ਆਉਂਦੇ ਚੋਟੀ ਦੇ ਬੁੱਲ ਆ ਤੇ ਟੌਪ ਕੁਆਲਿਟੀ ਵਾਲੇ ਬੁੱਲ ਆ। ਜਿਵੇਂ ਹੰਟਰ ਐਚ ਐਫ ਦਾ ਬੁੱਲ ਆ, ਜਿਹੜਾ ਹਰਪ੍ਰੀਤ ਸਿੰਘ ਨੂਰਪੁਰ ਖੀਮਾ ਦੇ ਘਰੋਂ ਆਇਆ ਤੇ ਜਿਹਨੇ ਪੂਰਾ ਰਿਜ਼ਲਟ, ਸਿਰੇ ਦੇ ਰਿਜ਼ਲਟ ਆਏ ਆ, ਜਿਹੜਾ ਕਹਿੰਦੇ ਕਹਾਉਂਦੇ ਫਾਰਮਾਂ 'ਚ ਵੀ ਲੱਗਦਾ। ਤੇ ਇਸੇ ਤਰ੍ਹਾਂ ਹੀ ਇੱਕ ਜਿਪਸੀ ਐਚ ਐਫ ਬੁੱਲ ਆ ਇਹ, ਜਿਹੜਾ ਕੁਲਦੀਪ ਸਿੰਘ ਮਹੂ ਦੇ ਘਰੋਂ ਆਇਆ ਤੇ ਸੱਤਰ ਕਿੱਲੋ ਵਾਲੀ ਗਾਂ ਦਾ ਬੱਚਾ ਇਹ। ਜੇ ਆਪਾਂ ਸੱਤਰ ਕਿੱਲੋ ਦੁੱਧ ਦੀ ਗੱਲ ਕਰਦੇ ਹਾਂ ਨਾ, ਜੇ ਸੱਤਰ ਕਿੱਲੋ ਪਾਣੀ ਵੀ ਇਕੱਠਾ ਕਰਨਾ ਹੋਵੇ ਨਾ, ਵੀਹ ਲੀਟਰ ਵਾਲੇ ਕੈਨ ਦੇ ਨਾਲ ਚਾਰ ਗੇੜੇ ਲੱਗਦੇ ਆ। ਤੇ ਵੇਖੋ ਸੱਤਰ ਕਿੱਲੋ ਪਾਣੀ ਇਕੱਠਾ ਕਰਨਾ ਕਿੰਨਾ ਔਖਾ, ਤੇ ਸੱਤਰ ਕਿੱਲੋ ਦੁੱਧ ਆ ਜਿਹੜਾ ਗਾਂ ਨੇ ਦਿੱਤਾ, ਤੇ ਉਸ ਗਾਂ ਦਾ ਇਹ ਬੱਚਾ, ਇਹ ਉਹਦਾ ਬੱਚਾ ਇਹ ਉੱਚਾ ਲੰਮਾ ਚੰਗੀ ਵੇਲ ਦਾ।
ਇਹ ਬੜਾ ਸੋਹਣਾ ਬੁੱਲ ਆ।
ਤੇ ਜਿਵੇਂ ਪਹਿਲਾਂ ਵਾਲਿਆਂ ਨੇ ਰਿਜ਼ਲਟ ਪਾਏ ਆ, ਤੇ ਇਸੇ ਤਰ੍ਹਾਂ ਹੀ ਪੂਰੀ ਉਮੀਦ ਆ ਕਿ ਜਿਪਸੀ ਵੀ ਇਸੇ ਤਰ੍ਹਾਂ ਦੀ ਰਿਜ਼ਲਟ ਦੇਊਗਾ, ਜਿਵੇਂ ਪਹਿਲਾਂ ਵਾਲੇ ਲక్ష్ਮੀ ਡੇਅਰੀ ਫਾਰਮ ਦੇ ਰਿਜ਼ਲਟ ਆ। ਤੇ ਬਹੁਤ ਸੋਹਣੇ ਸੋਹਣੇ ਇਹ ਪਸ਼ੂ ਆ ਤੇ ਇਹ ਵੀ ਬੁੱਲ ਬਹੁਤ ਸੋਹਣਾ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।